ਮੈਂ ਛੋਟੇ ਹੁੰਦਿਆਂ ਗਾਥਾ ਸੁਣਦਾ ਸੀ ਇੱਕ ਰਾਜਾ ਰੋਜ ਸੈਰ ਕਰਨ ਜਾਂਦਾ ਸੀ ਵਜ਼ੀਰ ਨਾਲ ਉਹ ਕਈ ਸਾਲਾਂ ਤੋਂ ਜਾ ਰਿਹਾ ਇੱਕ ਦਿਨ ਉਹ ਨਜ਼ਰ ਪੈ ਗਈ ਮਕਾਨ ਤੇ ਕਹਿੰਦਾ ਵਜ਼ੀਰ ਇਹ ਕਿਹਦਾ ਮਕਾਨ ਹੈ ਇਹ ਫਲਾਣੇ ਦਾ ਕਹਿੰਦੇ ਆਪਾਂ ਐਡੀ ਘੁੰਮ ਕੇ ਆਨੇ ਆ ਇਹ ਮਕਾਨ ਢਾਹੀਏ ਆ ਬਿਲਕੁਲ ਮਹਿਲਾਂ ਤੋਂ ਕੋਲ ਹੈ ਸਾਰਾ ਰਾਹ ਇਥੋਂ ਦਾ ਜਿੱਥੇ ਆਪਾਂ ਰਿਆਗਲ ਕੋਲ ਆਨੇ ਆ ਉਹ ਕਹਿੰਦਾ ਹਾਂਜੀ ਉਹ ਰਾਜਾ ਕਹਿੰਦਾ ਇੱਕ ਦੋ ਦਿਨ ਚ ਮਕਾਨ ਠਾ ਦੇ ਹੁਣ ਸਲਾਹਕਾਰ ਚੰਗਾ ਸੀ ਵਜ਼ੀਰ ਸਲਾਹਕਾਰ ਵਧੀਆ ਸੀ ਕਹਿੰਦਾ 7 ਵਜੇ ਰਾਜੇ ਨੇ ਵੀ ਰੱਖ ਦਿੱਤਾ ਉਹ ਅਗਲੇ ਦਿਨ ਹੀ ਵਜ਼ੀਰ ਚਲਾ ਗਿਆ ਉਹ ਮਕਾਨ ਵਾਲੇ ਨਾਲ ਪਾਈ ਰਾਜੇ ਦਾ ਹੁਕਮ ਹੋ ਗਿਆ ਪਹਿਲੇ ਹੁਕਮ ਚੱਲਦੇ ਨਹੀਂ ਹੁਣ ਕੋਟਾ ਨੇ ਵਜ਼ੀਰਿਆਂ ਨੇ ਪਹਿਲੇ ਹੁਕਮ ਚੱਲਦੇ ਇਤਰਾ ਪਰਬੰਧ ਚੱਲਦੇ ਉਹ ਵਜ਼ੀਰ ਚਲਾ ਗਿਆ ਮਕਾਨ ਵਾਲੇ ਕੋਲ ਤੇ ਉਹਨੂੰ ਜਾ ਕੇ ਕਹਿੰਦਾ 10 ਸਾਲ ਤੋਂ ਰਾਜਾ ਸੈਰ ਕਰਨ ਆ ਰਿਹਾ ਕਦੀ ਦਿਮਾਗ 'ਚ ਨਹੀਂ ਆਇਆ ਅੱਜ ਕਿਵੇਂ ਆ ਗਿਆ ਤੇਰਾ ਮਕਾਨ ਢਾ ਦੇ ਕੋਈ ਆਪਣੀ ਕਮਜ਼ੋਰੀ ਤੇ ਮੈਨੂੰ ਦੱਸ ਕੋਈ ਹੱਲ ਮੈਂ ਕੱਢ ਸਕਦਾ ਵजीर ਆਵੇ ਉਹ ਕਹਿੰਦਾ ਕਮਜ਼ੋਰੀ ਇਹ ਐ ਵੀ ਤੈਨੂੰ ਪਤਾ ਵੀ ਮਹੀਨਾ ਪਹਿਲੇ ਰਾਜਾ ਬਿਮਾਰ ਹੋ ਗਿਆ ਸੀ ਕਹਿੰਦੇ ਹਾਂ ਤੇ ਕਹਿੰਦੇ ਮੈਂ ਜਿੰਨੀ ਚੰਦਨ ਦੀ ਲੱਕੜ ਸੀ ਨਾ ਖਰੀਦ ਲਈ ਵੀ ਰਾਜਾ ਮਰੇਗਾ ਲੋਕਾਂ ਨੇ ਚੰਦਨ ਦੀ ਲੱਕੜੀ ਚੜਾਣੀ 5 ਪੀਸ 10 ਪੀਸ ਤੇ ਮੈਨੂੰ ਮੁਨਾਫਾ ਹੋਵੇਗਾ ਕਿਤੋਂ ਨਹੀਂ ਮਿਲੇਗੀ ਮੈਂ ਮੁਨਾਫਾ ਲਵਾਂ ਕਹਿੰਦੇ ਮੈਂ ਜਿੰਨੀ ਚੰਦਰ ਦੀ ਲੱਕੜ ਖਰੀਦ ਲਈ ਰਾਜਾ ਹੋ ਗਿਆ ਰਾਜੀ ਰਾਜਾ ਹੋ ਗਿਆ ਠੀਕ ਕਹਿੰਦਾ ਸਾਰੀ ਚੰਦਨ ਦੀ ਲੱਕੜ ਮੇਰੇ ਅੰਦਰ ਪਈ ਏ ਤੇ ਕਮਜ਼ੋਰੀ ਮੇਰੀ ਇਹ ਆ ਵੀ ਮੈਂ ਰੋਜ਼ ਅਰਦਾਸ ਕਰਦਾ ਰਾਜਾ ਮਰੇ ਤੇ ਮੇਰੀ ਲੱਕੜ ਦੇ ਤਾਜਾ ਮਰੇ ਮੇਰੀ ਚੰਦਨ ਦੀ ਲੱਕੜ ਦੇ ਉਹ ਵਜ਼ੀਰ ਕਹਿੰਦਾ ਨੁਕਸ ਲੱਭ ਪਿਆ ਪ੍ਰਭੂ ਲੱਭ ਪਈ ਨੁਕਸ ਕਿਥੇ ਲੱਭ ਪਿਆ ਵਜ਼ੀਰ ਕਹਿੰਦਾ ਮੇਰੇ ਕੋ ਵੀ ਅਥੋਰਟੀ ਹੈ ਕੋਈ ਨਾ ਕੋਈ ਮੈਂ ਵੀ ਆਪਣੇ ਜੋ ਰਾਜੇ ਦੇ ਇੰਨਾ ਕੁ ਖਰੀਦ ਕਰ ਸਕਦਾ ਤੇਰੀ ਲੰਕਣ ਮੇ ਹੌਲੀ ਹੌਲੀ ਲੈ ਲੈਣਾ ਪਰ ਤੂੰ ਅੱਜ ਤੋਂ ਇੱਕ ਘੰਟਾ ਸਿਮਰਨ ਭਜਨ ਬੰਦਗੀ ਵਧਾ ਕੇ ਇਹ ਅਰਦਾਸ ਕਰਨੀ ਰਾਜੇ ਦੀ ਉਮਰ ਲੰਬੀ ਹੋਵੇ ਉਹ ਵਜ਼ੀਰ ਨੇ ਇੱਕ ਲਾੜ ਖਰੀਦ ਲਿਆ ਉਹ ਮਕਾਨ ਵਾਲੇ ਬੰਦੇ ਜਿਹਨੇ ਚੰਦਨ ਦੀ ਲੱਕੜ ਸਾਰੀ ਇਸ ਲਾਲਚ ਨਾਲ ਕੱਟੀ ਗਈ ਦੀ ਰਾਜਾ ਮਰੇਗਾ ਤੇ ਮਹਿੰਗੀ ਵਿਕੇਗੀ ਉਹ ਟਾਈਮ ਹੋਣਾ ਕੋਈ ਵੀ ਰਾਜੇ ਦੇ ਉੱਤੇ ਚੰਦਨ ਦੀ ਲੱਕੜ ਚੜਾਉਂਦੇ ਹੋਣੇ ਲੋਕੀ ਕਿਤੋਂ ਨਹੀਂ ਮਿਲੇਗੀ ਫੇਰਾ ਮੁਨਾਫਾ ਉਹਦਾ ਦਿਮਾਗ ਕਹਿੰਦਾ ਜਿਸ ਰਾਜੇ ਦਾ ਵਜ਼ੀਰ ਇਹਨਾਂ ਨੇਕ ਹੈ ਆਜਾ ਕਿੰਨਾ ਨੇਕ ਹੋਏਗਾ ਜੇ ਦਾ ਵਜ਼ੀਰ ਇੱਟਾ ਵਧੀਆ ਹੈ ਆਜਾ ਕਿੱਡਾ ਵਧੀਆ ਹੋਏਗਾ ਮੇਰੀ ਲੱਕੜ ਵੀ ਰਹੇ ਤੇ ਉਹ ਇੱਕ ਘੰਟਾ ਵਜ਼ੀਰ ਨੇ ਕਿਹਾ ਉਹਨੇ ਹੋਰ ਜਿਆਦਾ ਵਧਾ ਕੇ ਰੋਜ਼ ਬੇਨਤੀ ਸ਼ੁਰੂ ਕਰਤੀ ਮਹਾਰਾਜ ਰਾਜੇ ਦੀ ਉਮਰ ਲੰਬੀ ਹੋਵੇ ਮਹਾਰਾਜ ਰਾਜੇ ਦੀ ਉਮਰ ਲੰਬੀ 10 12 ਦਿਨ ਬੀਤੇ ਰਾਜਾ ਕਹਿੰਦਾ ਵਜ਼ੀਰ ਨੂੰ ਓਏ ਮਕੰਟ ਆਇਆ ਨਹੀਂ ਅਜੇ ਉਹ ਕਹਿੰਦੇ ਜੀ ਬਸ ਪ੍ਰਬੰਧ ਕਰ ਰਹੇ ਸਾਂ ਕੱਲ ਹੀ ਢਾ ਦੇਣੇ ਆ ਤੂੰ ਢਾਇਆ ਨਹੀਂ ਅਜੇ ਕਹਿੰਦਾ ਜੀ ਪ੍ਰਬੰਧ ਕਰ ਰਹੇ ਸਾਂ ਬਸ ਕੱਲ ਹੀ ਢਾਹ ਦਿੰਨੇ ਆ ਕਹਿੰਦੇ ਚੱਲ ਰਹਿਣ ਦੇ ਨਹੀਂ ਢਾਇਆ ਤੇ ਰਹਿਣ ਦੇ ਆਪਾਂ ਸੈਰ ਹੀ ਕਰਨੀ ਏ ਸੈਰ ਕਰਨ ਲਈ ਫਿਰ ਨਹੀਂ ਆਪਾਂ ਵੱਲ ਕੇ ਆ ਜਾਾਂਗੇ ਕੀ ਢਾਉਣਾ ਹੈ ਗਰੀਬ ਦਾ ਮਕਾਨ ਹੁਣ ਨੋਟ ਕਰਿਓ ਉਧਰ ਬੁਰਾ ਮੰਗਰੇ ਸੀ ਇਧਰ ਬੁਰਾ ਹੋ ਗਿਆ ਉਧਰ ਭਲਾ ਮੰਗਣਾ ਸ਼ੁਰੂ ਕੀਤਾ ਇਧਰ ਖਿਆਲ ਭਲੇ ਦੇ ਵੜ ਗਏ ਇੱਕ ਸਿੱਖਿਆ ਇਹ ਮਿਲਦੀ ਏ ਦੂਜੀ ਇਹ ਸਮਾਂ ਕਰ ਚੰਗਾ ਹੋਵੇ ਕਈ ਚੀਜ਼ਾਂ ਵਿੱਚ ਬੰਦਾ ਸੱਚ ਸੁਭਾਅ ਵੀ ਗਲਤੀ ਕਰ ਬੈਠੇ ਤੇ ਸਲਾਹ ਕਰ ਵਧੀਆ ਹੋਏ ਉਹ ਰੋਕ ਦੇ ਦਿੰਦੇ ਉਹ ਰੋਕ ਲੈਂਦੇ ਜਦੋਂ ਤੁਹਾਡੇ ਅੰਦਰ ਸ਼ੰਕਾ ਆਏਗਾ ਤਰੇੜ ਆਏਗੀ ਗਲਤ ਸੰਗਤ ਨਾਲ ਆਏਗੀ ਅਰਦਾਸਾਂ ਕਰਿਓ ਗਲਤ ਸਲਾਹ ਕਰਨਾ ਮਿਲ ਜਾਵੇ ਗਲਤ ਸੰਗਤ ਨਾਲ ਮਿਲ ਜਾਵੇ ਗੁਰੂ ਗੋਬਿੰਦ ਸਿੰਘ ਜੀ ਮੇਰੇ ਭਾਗਾਂ ਵਿੱਚ ਪਿਆਰ ਵਾਲਿਆਂ ਦਾ ਤੇ ਬਖਸ਼ਿਸ਼ ਵਾਲਿਆਂ ਦਾ ਸੰਗ ਲਿਖਿਓ ਆਖੋ ਸਤਿ ਸ੍ਰੀ ਅਕਾਲ ਹੁਣ ਮੈਂ ਗਾ ਕੇ ਬੋਲਣਾ ਸੀ ਪਰ ਟਾਈਮ ਹੋ ਗਿਆ ਜਿਹੜਾ ਵੀ ਤਰਿਆ ਚੰਗੀ ਸੰਗਤ ਨਾਲ ਤਰਿਆ ਜਿਹੜਾ ਵੀ ਤਰਿਆ ਚੰਗੇ ਸਲਾਹਕਰ ਨਾਲ ਤਰਿਆ ਜਿਹੜਾ ਵੀ ਡੁੱਬਿਆ ਮਾੜੇ ਸੰਗ ਨਾਲ ਡੁੱਬਿਆ ਇੰਨੀ ਝਾਲੀ ਸਿੰਘ ਲਦਾਵਾ ਲਏਗੇ ਵਿੱਚੋਂ ਹੀ ਚੁਪਣ ਵਾਲੇ ਉਹਨਾਂ ਨੇ ਫਿਰ ਸੋਚਿਆ ਲਹੂ ਦੇ